ਨਹੀਂ, ਛੋਟਾ ਵਿੱਚ ਕੱਟ ਲੈਂਦੇ ਆ।
ਅੱਛਾ, ਕੱਟ ਲੈਂਦੇ ਆ, ਉਹ ਵੈਸੇ ਨਹੀਂ ਲੈਂਦੇ।
ਕਟਾਇਆ ਹੈ ਆਪਾਂ ਨੂੰ। ਵਧੀਆ ਟਰੈਕਟਰ ਹੈ, ਪੂਰਾ ਸਾਫ ਸੁਥਰਾ, ਬਠਿੰਡਾ ਨੰਬਰ ਹੈ।
ਠੀਕ ਆ ਬਾਈ।
ਦੂਜੀ ਪਾਰਟੀ ਦਾ ਨਾਂ ਹੈ ਇਹਦਾ। ਵੇਖ ਹੋਰ ਤੂੰ ਇੱਕ ਵਾਰ ਆ, ਦੂਜੀ ਪਾਰਟੀ ਦਾ ਆਧਾਰ ਕਾਰਡ ਵੀ ਹੈਗਾ ਬੰਦੇ ਕੋਲੇ।
ਅੱਛਾ ਵੀ।
ਬਿਲਕੁਲ ਸਾਰੇ ਕਾਗਜ਼ ਪੂਰੇ ਆ। 296 ਮਾਡਲ ਹੈ ਜੀ।
ਠੀਕ ਆ।
ਟਾਇਰ 70 75 ਪੈਸੇ, ਇੰਜਨ ਗੇਅਰ ਦਾ ਇਹ ਵੀ ਇੱਕ ਨੰਬਰ।
ਇੱਕ ਨੰਬਰ ਆ ਬਾਈ।
ਬਿਲਕੁਲ ਇੱਕ ਨੰਬਰ ਟਰੈਕਟਰ ਆ, ਸਾਰਾ ਜੈਨੂਅਨ ਹੈ ਬਾਕੀ।
ਵੀ ਜਿਵੇਂ ਅੱਜ ਕੱਲ ਆ ਹੁਣ ਜਿਵੇਂ ਉਹਦੇ ਚੱਲੂਗਾ ਤਾਂ ਮੰਨ ਕੇ ਚੱਲੋ ਆਪਾਂ ਕਹਿ ਦਈਏ ਗੱਠਾਂ ਵਾਲੇ ਚੱਲਣਗੇ, ਕਿੰਨਾ ਛੋਟੇ ਟਰੈਕਟਰ।
ਜਿਹਨੇ ਲੈਣਾ ਜਿੱਥੇ ਮਰਜ਼ੀ ਚਲਾ ਲੇ ਜੀ।
ਦੇਖੋ ਵੀ ਟਰੈਕਟਰ ਬਹੁਤ ਜ਼ਿਆਦਾ ਸਾਫ਼ ਪਿਆ ਬਾਈ, ਹਨਾ?
ਵਧੀਆ ਸਾਫ ਸੁਥਰਾ ਟਰੈਕਟਰ ਹੈ ਜੀ ਪੂਰਾ।
ਟਾਇਰ ਵੀ ਬਹੁਤ ਪਏ ਆ ਬਾਈ ਇਹਦੇ ਮਗਰਲੇ।
ਪੈਸੇ ਆ ਜੀ, ਵਧੀਆ ਟਰੈਕਟਰ ਹੈ ਜੀ।
75 ਪੈਸੇ ਪਏ ਆ। ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ 1,65,000, ਛੋਟਾ ਜਿਹਾ ਰੇਟ ਹੈ ਜੀ।
ਛੋਟਾ ਜਿਹਾ ਰੇਟ ਆ ਬਾਈ, ਦੇਖੋ।
ਇੰਜਨ ਗੇਅਰ ਦਾ ਜਮਾਂ ਓਕੇ ਹੈ ਜੀ।
ਬਾਕੀ ਵੀ ਜਿਵੇਂ ਗੱਲ ਨਿਬੜੀ, ਜਿਵੇਂ ਅੱਜ ਕੱਲ ਛੋਟੇ ਟਰੈਕਟਰਾਂ ਦੀ ਲੋੜ ਪੈਂਦੀ ਪੈਂਦੀ।
ਪੈਂਦੀ ਹੈ ਪੈਂਦੀ, ਜ਼ਿਮੀਂਦਾਰ ਵੱਡੇ ਨੇ ਲੈਣਾ ਜੀ, ਵੱਡੇ ਨੂੰ ਛੋਟਾ ਚਾਹੀਦਾ ਹੁੰਦਾ ਜੀ।
ਵੱਡੇ ਨੇ ਲੈਣਾ, ਸਹੀ ਗੱਲ ਆ ਬਾਈ।
ਉਸ ਹਿਸਾਬ ਨਾਲ।
ਤੇ ਉਸ ਤੋਂ ਆ ਗਿਆ ਵੀ ਸਵਰਾਜ ਹੈ।
ਅੱਗੇ ਆ ਗਿਆ ਜੀ 855 XM।
XM ਬਾਈ।
XM ਹੈਗਾ ਜੀ, ਇਹ 2012 ਮਾਡਲ ਹੈ।
ਠੀਕ ਆ ਬਾਈ।
ਲੋਕਲ ਪੰਜਾਬ ਦਾ ਨੰਬਰ ਹੀ ਇਹ ਹੈ ਜੀ।
ਇਹ ਸਾਈਡ ਗੇਅਰ ਤੇ ਆਉਂਦਾ ਵੀ ਨਾ?
ਸਾਈਡ ਗੇਅਰ 'ਚ ਹੀ ਆਉਂਦਾ XM ਜੀ। ਇਹ 3 ਸਪੀਡ ਵੀ ਕਰਾਉਣਾ ਹੋਵੇ ਤਾਂ ਬਹੁਤ ਘੱਟ ਪੈਸੇ ਨਾਲ ਹੋ ਜਾਂਦਾ।
ਠੀਕ ਆ ਬਾਈ।
ਜਿਵੇਂ ਨਵੇਂ ਮਾਡਲ ਦਾ ਗੇਅਰ ਆ ਗਿਆ ਨਾ, ਉਹੀ ਗੇਅਰ ਨੂੰ ਆਇਆ ਸੀ ਪਹਿਲਾਂ।
ਪਹਿਲਾਂ ਆਇਆ ਸੀਗਾ।
ਉਹੀ ਗੇਅਰ ਆਇਆ ਸੀ। ਇਹਦਾ ਇੰਜਨ ਸਮਾਂ ਦੀ ਹੁਣ ਵਾਲੇ ਟਰੈਕਟਰਾਂ ਨਾਲੋਂ ਵੀ ਵੱਡਾ ਹੈ।
ਠੀਕ ਆ।
ਜਿਹੜੇ ਆਮ ਸਵਰਾਜ ਨਹੀਂ ਆਉਂਦੇ ਆਪਣੇ, 17, 18, 19, 20, 21, 22 ਤੱਕ, ਉਹਨਾਂ ਤੋਂ ਇੰਜਨ ਵੱਡਾ ਇਹਦਾ।
ਹਾਂ ਹਾਂ ਠੀਕ ਆ ਬਾਈ।
ਜਿਹੜਾ ਹੁਣ ਸਵਰਾਜ ਇਹ ਕਹਿੰਦੇ ਨਾ ਅਸੀਂ ਵੱਡਾ ਇੰਜਨ ਕਰਤਾ, ਉਹਦੇ ਵਾਲਾ ਇੰਜਨ ਹੈ ਇਹ 'ਚ।
ਉਹਦੇ ਵਾਲਾ ਇੰਜਨ ਹੈ ਚ ਬਈ।
ਹਾਂ।
ਵੀ ਇਹਦੇ ਮੰਨ ਕੇ ਚੱਲੇ ਇਹਦੇ ਨਾਲ ਜਿਵੇਂ ਹੁੱਡ ਵਗੈਰਾ ਸਾਰਾ ਕੁਝ, ਡੈਕ ਵੀ ਨਾਲ ਹਨਾ?
ਡੈਕ ਵੀ ਚੱਲਦਾ, ਹੁੱਡ ਵੀ ਚੱਲਦਾ, ਪੱਖੀ A to Z। ਇਹਦੇ ਟਾਇਰ ਪਿਛਲੇ ਵੀ 15 ਨੰਬਰ ਵਾਲੇ ਦਿਖਾ ਦੇ ਖੋਸੇ।
ਲੈ ਵੀ ਅਪੋਲੋ
15 9 28 ਦੇ ਪਿਛਲੇ ਟਾਇਰ ਆ ਨਵੇਂ।
ਠੀਕ ਆ ਬਾਈ।
ਤੇ ਅਪੋਲੋ ਦੇ ਟਾਇਰ ਆ, ਉਹ ਨੰਬਰ ਦਿਖਾ ਦੇ।
ਅਪੋਲੋ ਦੇ ਟਾਇਰ ਆ। ਲੈ ਵੀ 15 ਦੇ ਟਾਇਰ ਆ।
15 ਦੇ ਟਾਇਰ ਆ, ਅਗਲੇ ਟਾਇਰ ਵੀ ਵੱਡੇ ਪਾਏ ਮੂਸੇ ਵਾਲੇ 9 16 ਦੇ।
ਲੈ ਵੀ ਅਗਲੇ ਵੀ ਪੂਰਾ ਮੈਂ ਸ਼ੌਂਕ ਨਾਲ ਰੱਖਿਆ ਜੀ ਬਾਈ।
ਪੂਰਾ ਸ਼ੌਂਕ ਨਾਲ, ਤੇ ਟਰੈਕਟਰ ਵੀ ਇੱਕ ਨੰਬਰ ਆ ਜਮਾਂ।
ਇੱਕ ਨੰਬਰ ਆ ਬਾਈ।
ਬਿਲਕੁਲ ਇੱਕ ਨੰਬਰ ਟਰੈਕਟਰ ਹੈ ਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ।
ਲੈ ਵੀ ਪੂਰਾ ਅੱਗੇ ਬਾਈ ਨੇ ਪੂਰਾ ਮੰਨ ਕੇ ਚੱਲ ਨਾਲ ਹੀ ਦੇਣਾ ਬਾਈ ਨੇ, ਲਾਈਟਾਂ ਵੀ ਚਾਰ ਪੰਜ ਤਾਂ ਲਾਈਟਾਂ।
ਲਾਇਆ ਲਾਉਣ ਵਾਲੇ ਸੋਚੋ ਨਾ ਆਪਣੇ ਕੋਲ ਚੀਜ਼ ਆ ਗਈ, ਅਸੀਂ ਨਟ ਵੀ ਨਹੀਂ ਲਾਉਂਦੇ, ਨਾ ਹੀ ਲਾਈਏ ਵੀਰੇ।
ਹਾਂ, ਸਹੀ ਗੱਲ ਆ ਤੇ ਬਾਈ ਇਹਦੀ ਕੀ ਡਿਮਾਂਡ ਆ?
ਇਹਦੀ ਸਿਰਫ 4.25 ਲੱਖ ਰੁਪਈਆ ਡਿਮਾਂਡ ਆ ਜੀ, ਹਲਕਾ ਫੁਲਕਾ ਮਾਣ ਤਾਨ ਹੋ ਜਾਊਗਾ। 2 ਲੱਖ 80 85 ਹਜ਼ਾਰ ਦਾ ਲੋਨ ਵੀ ਹੋ ਜਾਊਗਾ।
ਠੀਕ ਆ ਬਾਈ। ਲੋਨ ਵੀ ਹੋ ਜਾਊਗਾ ਬਾਈ, ਸਹੀ ਆ। ਤੇ ਉਸ ਤੋਂ ਅਗਲਾ ਆ ਗਿਆ ਵੀ ਸੋਨਾਲੀਕਾ।
ਅੱਗੇ ਆ ਗਿਆ 17 ਮਾਡਲ 750।
750 ਬਾਈ।
ਪਾਵਰ ਪਲੱਸ ਵਾਲਾ ਹੈ ਜੀ, 750 17 ਮਾਡਲ ਹੈ ਜੀ।
ਲੈ ਵੀ ਦੇਖੋ ਲੋਕੇ ਦੀ ਪਾਵਰ ਪਲੱਸ।
ਬਿਲਕੁਲ ਓਕੇ ਟਰੈਕਟਰ, ਨਾਲ ਦੇ ਟਾਇਰ ਆ ਜੀ ਇਹਦੇ।
ਨਾਲ ਦੇ ਟਾਇਰ ਆ ਬਾਈ।
ਤੇ ਵੇਟ ਲੱਗੇ ਰਿਮਾਂ ਨੂੰ। ਇਹ 57 HP ਚ ਆਉਂਦਾ ਬਾਈ।
ਅੱਛਾ, 57 ਚ ਆਉਂਦਾ ਵੀ।
ਹਾਂ, ਇਹ ਉਹਦੇ ਨਾਲੋਂ ਵੱਡੇ ਆ, ਇਹ 57 HP ਚ ਆ ਗਿਆ 16 ਹੀ ਟਾਇਰਾਂ 'ਚ।
ਠੀਕ ਆ ਬਾਈ।
ਹਾਂਜੀ।
ਉਹ 750 ਨਾ ਬਈ ਇਹ?
750, ਇਹ 60 ਦੇ ਮੁਕਾਬਲੇ 'ਚ ਹੀ ਟਰੈਕਟਰ ਆਏ ਆ ਜੀ, 60 ਜਿੰਨਾ ਕੰਮ ਹੀ ਕਰਦੇ।
ਠੀਕ ਆ ਬਾਈ। ਇਹ ਕਿਹੜਾ ਮਾਡਲ ਆਪਣਾ?
ਇਹ 17 ਮਾਡਲ ਹੈ।
17 ਮਾਡਲ ਆ ਬਾਈ।
17 ਮਾਡਲ ਹੈ, ਬਿਲਕੁਲ ਇੱਕ ਨੰਬਰ ਟਰੈਕਟਰ ਹੈ ਜੀ, ਸਾਫ ਸੁਥਰਾ।
ਬਾਕੀ ਵੀ ਇਹਦੀ ਕੀ ਡਿਮਾਂਡ ਕਰ ਰਹੇ ਆਪਾਂ?
ਡਿਮਾਂਡ ਖੋਸਾ ਹੀ ਸਿਰਫ 4,85,000 ਰੁਪਏ।
4 ਲੱਖ 85 4 ਲੱਖ ਦਾ ਲੋਨ ਹੋ ਜੂ, ਮੈਂ ਕੁਝ ਵੀ ਨਹੀਂ ਰਹਿ ਗਿਆ ਬਈ ਮਗਰ ਹਨਾ।
4 ਲੱਖ ਦਾ ਲੋਨ ਵੀ ਹੋ ਜਾਊਗਾ। ਇਹ ਵਿਕ ਚੁੱਕਿਆ ਜੀ।
ਇਹ ਆਪਣਾ ਵਿਕ ਗਿਆ ਬਈ ਹਨਾ।
ਅੱਗੇ ਆ ਜਾਓ ਇੱਧਰ ਜੀ। ਇਹ ਆ ਗਿਆ ਜੀ 241 ਆਇਸ਼ਰ।
ਆਇਸ਼ਰ ਬਾਈ।
ਇਹ ਵੀ ਆਪਾਂ ਵਿੱਚ ਕੱਟਿਆ ਕਾਲੇ ਵਾਲੇ ਤੋਂ, ਉਹਨਾਂ ਨੇ ਨਾ ਬੰਦੇ ਨੇ ਨਵਾਂ ਕਢਾਇਆ ਸੀ, 2007 ਕੇ 8 ਮਾਡਲ, ਹੁਣ ਮੇਰੇ ਤਾਂ ਯਾਦ ਨਹੀਂ ਵੀ।
ਅੱਛਾ, ਵੀ ਫਸਟ ਪਾਰਟੀ ਆ।
ਫਸਟ ਪਾਰਟੀ ਦਾ, ਉਹ ਆਪਣੇ ਤੋਂ ਸੋਨਾਲੀਕਾ ਲੈ ਕੇ ਬੰਦੇ 15 ਮਾਡਲ।
ਠੀਕ ਆ।
ਇਹਦੇ ਨਾਲ ਦੇ ਟਾਇਰ ਜਾਰੇ ਹੁਣ ਤੂੰ ਇਹ ਵੇਖ ਲੈ।
ਦੇਖ ਲੈ।
ਸਾਰਾ ਕੁਝ ਨਾਲ ਦਾ ਟਰੈਕਟਰ ਦਾ, ਇੱਕ ਨੰਬਰ ਟਰੈਕਟਰ ਹੈ ਬਿਲਕੁਲ।
ਇਹ ਲਓ ਵੀ ਇੱਕ ਹੀ ਬੰਦਾ ਬਾਈ ਦਾ ਪਹਿਲੀ ਪਾਰਟੀ ਦਾ ਸੀਗਾ।
ਉਹ ਆਪਾਂ ਨੂੰ ਦੇ ਕੇ ਦੇ ਵਿੱਚ ਲੈ ਗਏ ਵੱਡਾ 750 ਲੈ ਗਏ।
ਇਹਦਾ ਵੀ ਰੇਟ ਵਗੈਰਾ?
ਇਹਦਾ ਰੇਟ 1,45,000 ਹੈ ਸਿਰਫ। ਬਾ ਇੱਕ ਨੰਬਰ ਟਰੈਕਟਰ ਹੈ ਜੀ, ਬਿਲਕੁਲ ਸਾਫ ਸੁਥਰਾ, ਸਾਰਾ ਜੈਨੂਅਨ ਹੈ।
ਕਿਆ ਬਾਤ ਹੀ ਹੈ ਬਈ ਹਨਾ।
ਉਸ ਤੋਂ ਅੱਗੇ ਆ ਗਿਆ ਵੀ ਸਵਰਾਜ
ਹੈ। ਸਵਰਾਜ 855। 855 ਇਹ ਖੋਸਾ ਸਾਹਿਬ 15 ਮਾਡਲ ਹੈ ਜੀ, ਅੱਡ ਤੇਲ ਵਾਲਾ, ਸਟੀਅਰਿੰਗ ਦਾ ਤੇਲ ਪਾਵਰ ਦਾ ਅੱਡ ਹੈ ਜੀ ਇਹਨਾਂ ਦੇ।
ਠੀਕ ਆ।
ਬਿਲਕੁਲ ਵਧੀਆ ਟਰੈਕਟਰ ਹੈ ਜੀ।
ਇਹ ਮੰਨ ਕੇ ਚਲੋ ਕਹਿ ਦਈਏ ਵੀ ਅਲੱਗ ਮਾਡਲ ਵਾਲਾ ਹੋਊਗਾ ਮੰਨ ਕੇ ਜਿਵੇਂ।
ਨਹੀਂ, ਮੰਨ ਲਓ ਕਈ ਨੇ ਇਕੱਠੇ ਤੇਲ ਆਏ ਸੀ ਨਾ, 15 ਦੇ ਲਾਸਟ ਵਿੱਚ ਅੱਡ ਆਇਆ, ਇਹ 15 ਦੇ ਲਾਸਟ ਵਾਲਾ ਮਾਡਲ ਹੈ।
ਅੱਛਾ, 15 ਲਾਸਟ ਵਾਲਾ ਮਾਡਲ
ਤੇਲ ਆ ਗਿਆ ਨਾ ਅੱਡ, 15 ਦੇ ਲਾਸਟ 'ਚ ਆ ਗਿਆ।
ਤੇ ਪਲੱਸ ਇਹਦੇ ਮਤਲਬ ਟੈਂਕੀ ਵੀ ਅੱਗੇ ਹੈ ਨਾ, ਬੰਪਰ ਵਾਲੀ ਵੀ ਟੈਂਕੀ ਹੈ ਬਈ ਇਹਦੇ, ਵੇਖੋ ਵੀ ਕਿਆ ਬਾਤ ਹੈ।
15 ਮਾਡਲ ਹੈ, ਪੂਰਾ ਵਧੀਆ ਟਰੈਕਟਰ ਹੈ ਜੀ। ਇੰਜਨ ਗੇਅਰ ਦੀ ਸਰਵਿਸ ਕਰਾਉਣ ਦੀ ਲੋੜ ਨਹੀਂ ਬੰਦੇ ਨੂੰ, ਸਰਵਿਸ ਕਰਾ ਕੇ ਵੱਧ ਤੋਂ ਵੱਧ 20-25 ਘੰਟੇ ਚੱਲੇ।
20-25 ਘੰਟੇ ਚੱਲੇ।
2001 ਨੰਬਰ ਟਰੈਕਟਰ ਹੈ ਜੀ।
ਕਹਿ ਦਈਏ ਵੀ ਟਾਇਰ ਵੀ ਨਵੇਂ ਆ ਬਈ, ਹਨਾ?
ਅਸੀਂ ਇਹਦੀ ਲਾਈ ਸੀ ਅਸੀਂ ਆਪ ਆਵੇ।
ਠੀਕ ਹੈ।
ਛੋਰੇ ਦਾ ਓਕੇ ਵਾਲੇ ਸਟਿੱਕਰ ਵੀ ਉਵੇਂ ਲੱਗੇ ਵੇ। ਬਿਲਕੁਲ ਇੱਕ ਨੰਬਰ ਟਰੈਕਟਰ ਆ। ਪਿਛਲੇ ਟਾਇਰ 70-75 ਪੈਸੇ, ਅਗਲੇ ਟਾਇਰ ਗੁੱਡੀਅਰ ਦੇ ਆ ਜੀ, 90 ਪੈਸੇ ਆ।
ਅੱਗੇ 90 ਪੈਸੇ ਆ ਨਾ ਬਈ।
ਬਿਲਕੁਲ ਨਵਾਂ ਟਰੈਕਟਰ ਹੈ ਜੀ।
ਦੇਖੋ ਵੀ ਟਰੈਕਟਰ ਦੀ ਲੁੱਕ। ਤੇ ਬਈ ਇਹਦੀ ਕੀ ਡਿਮਾਂਡ ਕਰ ਰਹੇ ਆਪਾਂ?
ਇਹਦੀ ਡਿਮਾਂਡ ਹੈਗੀ ਹੈ ਖੋਸੇ 4,95,000।
4,95,000। ਇੱਕ ਵੀ ਜਿੰਨੇ ਵੀ ਟਰੈਕਟਰ ਮੈਂ ਤੁਹਾਡੇ ਕੋਲੇ ਵੇਖਿਆ, ਤਕਰੀਬਨ ਵੀਡੀਓ 'ਚ ਵੀ ਦਿਖਾਏ, ਨਵੇਂ ਹੁੰਦੇ ਹਨਾ ਬਾਈ?
ਸਾਫ ਸੁਥਰੇ ਰੱਖਦੇ ਆ ਜੀ ਅਸੀਂ। ਮੈਂ ਰੰਗ ਪੇਂਟ ਕਿਤੋਂ ਨਹੀਂ ਟਰੈਕਟਰ ਭੋਰਾ ਵੀ, ਜੋ ਕੋਈ ਬੰਦਾ ਕਹੇ ਦੇ ਆ ਕੇ ਇਥੋਂ ਰੰਗ ਪੇਂਟ ਆ, ਜ਼ਿੰਮੇਵਾਰੀ ਆਪਣੀ।
ਜ਼ਿੰਮੇਵਾਰੀ। ਬਾਕੀ ਵੀ ਜ਼ਿੰਮੇਵਾਰੀ ਇਦੋਂ ਵੱਡੀ ਤਾਂ ਕੋਈ ਲੈਂਦਾ ਨਹੀਂ, ਜਿਵੇਂ ਤੁਸੀਂ ਕਹਿੰਦੇ ਵੀ 6 ਮਹੀਨੇ ਤੱਕ ਵੀ।
ਹਾਂ, ਨਹੀਂ ਨਹੀਂ, ਉਹ ਆਪਾਂ ਗਲਤ ਕੰਮ ਹੀ ਨਹੀਂ। ਜਦੋਂ ਯਾਰ ਚੀਜ਼ ਦਾ ਭਰੋਸਾ ਹੁੰਦਾ ਆਪਾਂ ਹੁਣ ਚੀਜ਼ ਦਾ ਸਟਾਰਟ ਹੋਣ ਸਾਰ ਦੱਸ ਦਿੰਦੀ ਹੈ।
ਉਹ ਗੱਲ ਵੱਖਰੀ ਵੀ ਅਗਲੇ ਨੇ ਨਾ ਸਾਂਭੇ ਸਾਂਭੇ ਗਾਂਹ ਜਾ ਕੇ
ਜਾ ਕੇ ਸਮਾਈ ਦਾ ਬਾਈ, ਸਮਾਈ ਦਾ ਹੀ ਮੁੱਲ ਅੱਗੇ ਆ ਗਿਆ ਜੀ 16 ਮਾਡਲ 855।
ਕਰਨਾ ਪੈਣਾ, ਸਹੀ ਗੱਲ ਹੈ। 855 ਵੀ।
16 ਮਾਡਲ ਹੈ ਜੀ ਇਹ, 16 ਦੇ ਟਾਇਰਾਂ 'ਚ ਖੋਸਾ ਸਾਹਿਬ।
ਠੀਕ ਆ ਬਾਈ।
ਬਿਲਕੁਲ ਇਹ ਵੀ ਟਰੈਕਟਰ ਸਾਰਾ ਸਾਫ ਸੁਥਰਾ ਜੈਨੂਅਨ ਹੈ ਜੀ।
ਦੇਖੋ ਵੀ
ਪਿਛਲੇ ਅਗਲੇ ਟਾਇਰ ਨਵੇਂ ਹੈ ਜੀ, ਪਿਛਲੇ ਟਾਇਰ 60-65 ਪੈਸੇ ਹੈ ਜੀ, ਪੂਰਾ ਚੰਗਾ ਟਰੈਕਟਰ ਹੈ ਜੀ।
ਲੈ ਵੀ ਡੈਕ ਇਹਦੇ ਨਾਲ ਵੀ ਲੱਗਿਆ ਹੋਇਆ ਸਪੀਕਰ ਤਾਂ।
ਹਾਂ, ਜਿਵੇਂ ਲੱਗਿਆ ਅਸੀਂ ਲਾਉਂਦੇ ਨਹੀਂ ਸਮਾਨ ਖਾਸ ਕਰਕੇ।
ਜਿਵੇਂ ਜ਼ਿਮੀਂਦਾਰ ਦੇ ਘਰੋਂ ਆ ਗਿਆ ਬਈ ਉਵੇਂ ਹੀ ਆ।
ਹਾਂ, ਉਵੇਂ ਦੇਣਾ ਆਪਾਂ, ਕਦੇ ਉਹ ਨਹੀਂ ਆਦਤ ਜੀ। ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ।
ਤੇ ਇਹਦੀ ਬਈ ਕੀ ਡਿਮਾਂਡ ਕਰਦੇ
ਇਹਦੀ ਸਿਰਫ 5 ਲੱਖ ਤੇ 10,000 ਰੁਪਏ ਜੀ।
5,10,000 ਰੁਪਏ ਹਨਾ।
ਬਿਲਕੁਲ ਓਕੇ ਟਰੈਕਟਰ ਹੈ ਜੀ।
ਇੱਕ ਵੀ 855
ਅੱਗੇ ਇਹ ਵੀ XM ਹੈ ਜੀ, 12 ਮਾਡਲ।
ਇਹ 12 ਮਾਡਲ।
ਇਹ 12 ਮਾਡਲ ਹੈ ਜੀ, ਇਹਦੇ ਟਾਇਰ ਵੀ ਨਵੇਂ ਆ ਜੀ।
ਠੀਕ ਆ ਬਾਈ।
ਬਿਲਕੁਲ ਓਕੇ ਟਰੈਕਟਰ, ਸਾਫ, ਬਹੁਤ ਸਾਫ, ਨਜਾਇਜ਼ ਸਾਫ ਟਰੈਕਟਰ ਹੈ ਜੀ।
ਲੈ ਵੀ
ਕਿਤੇ ਮਗਾੜ, ਕਿਤੇ ਜੰਗਾਲ ਦਾ ਨਿਸ਼ਾਨ ਵੀ ਨਹੀਂ ਟਰੈਕਟਰ ਤੇ।
ਕਿਆ ਬਾਤ ਹੈ।
ਬਿਲਕੁਲ ਇੱਕ ਨੰਬਰ ਟਰੈਕਟਰ ਹੈ ਜੀ ਇਹ।
ਇਹ ਵੀ ਸਾਈਡ ਗੇਅਰ ਚ ਹੀ ਹੈ ਨਾ?
ਸਾਈਡ ਗੇਅਰ ਦੇ ਵਿੱਚ XM, ਉਹੀ ਵੱਡੇ ਇੰਜਨ ਵਾਲਾ ਜੀ।
ਠੀਕ ਆ ਬਾਈ।
ਇਹ ਵੀ ਟਰੈਕਟਰ ਇੱਕ ਨੰਬਰ ਹੈ ਜੀ, ਵਾਹ ਕੇ ਤਸੱਲੀ ਵਾਲਾ ਫੁੱਲ ਟਰੈਕਟਰ ਹੈ ਜੀ।
ਇਹ ਵੀ ਹਰਿਆਣਾ ਨੰਬਰ ਕੇ?
ਇਹ ਵੀ ਹਰਿਆਣਾ ਨੰਬਰ ਹੈ, ਇਹਦੀ NOC ਮਿਲੂਗੀ।
ਠੀਕ ਆ ਬਾਈ।
ਇਹ ਟਰੈਕਟਰ ਆਪਾਂ ਦੇ ਦਾਂਗੇ ਜੀ 4 ਲੱਖ ਰੁਪਏ ਦਾ।
4 ਲੱਖ ਰੁਪਏ।
ਲੈਣ ਦੇਣ ਵਾਲੇ ਰੇਟ ਹੀ ਅੱਜ ਕਰਦੇ ਖੁਸ਼ ਖੁਸ਼ੇ।
ਬਾਹਲੇ ਨਹੀਂ ਆ।
ਹਾਂ, ਬਾਹਲੇ ਨਜਾਇਜ਼ ਨਹੀਂ ਮੰਗਦੇ ਆਪਾਂ।
ਵੀ ਅਗਲਾ ਆ ਕੇ ਕਹਦੇ ਨਹੀਂ ਵੀ ਇੰਨੇ ਨਹੀਂ ਇੰਨੇ ਲੈ ਲਾ, ਕਈ ਵਾਰੀ ਫੋਨ ਦਾ ਹਨਾ ਬਈ, ਸਹੀ ਹੈ ਨਾ ਗੱਲ?
ਅੱਗੇ ਆ ਗਿਆ ਜੀ ਅਰਜਨ 605, ਇਹ ਬਹੁਤ ਬੰਦੇ ਮੰਗਦੇ ਸੀਗੇ ਯਾਰ ਅਰਜਨ, ਅਸੀਂ ਵੈਸੇ ਲੈਂਦੇ ਨਹੀਂ।
ਅੱਛਾ।
ਸਾਡਾ ਇਹ ਬਸ ਅਸੀਂ ਥੋੜੇ ਟਰੈਕਟਰ ਹੀ ਲਏ ਅਰਜਨ।
ਅੱਛਾ।
ਇਹ 2014 ਮਾਡਲ ਹੈ।
ਠੀਕ ਆ ਬਾਈ।
ਸਾਈਡ ਗੇਅਰ ਵਾਲਾ, ਬਿਲਕੁਲ ਓਕੇ ਟਰੈਕਟਰ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਇਹਦੀ ਵੀ ਦੇਵਾਂਗੇ, ਸਾਰਾ ਜੈਨੂਅਨ ਹੈ।
ਸਾਈਡ ਗੇਅਰ ਤੇ ਆ ਬਈ ਵੇਖੋ, ਤੇ ਟਾਇਰ ਨਵੇਂ ਆ, ਟਾਇਰ ਜਮਾਂ ਨਵੇਂ।
ਟਾਇਰ ਜਮਾਂ ਨਵੇਂ ਅਪੋਲੋ ਦੇ ਆ, ਬਿਲਕੁਲ ਓਕੇ ਟਰੈਕਟਰ ਹੈ ਜੀ, ਪੂਰਾ ਸਾਫ ਸੁਥਰਾ ਸਾਰਾ ਜੈਨੂਅਨ ਟਰੈਕਟਰ ਵਿਖਾ ਦੇ, ਫਾਈਬਰ ਹੁੱਡ ਲੱਗਿਆ ਹੋਇਆ।
ਲਓ ਵੀ ਲੁੱਕ ਵੇਖੋ ਟਰੈਕਟਰ ਦੀ, ਕਿਆ ਬਾਤ ਹੀ ਆ।
ਬਿਲਕੁਲ ਇੱਕ ਨੰਬਰ ਟਰੈਕਟਰ ਹੈ ਯਾਰ, ਉਹੋ ਜਿਹੇ ਟਰੈਕਟਰ ਆਪਾਂ ਰੱਖਦੇ ਨਹੀਂ ਖੁਸ਼।
ਬਾਈ ਇਹਦੀ ਕੀ ਡਿਮਾਂਡ ਕਰ ਰਹੇ?
ਇਹਦੀ ਸਿਰਫ 4.5 ਲੱਖ ਰੁਪਏ ਦਾ।
4.5 ਲੱਖ ਰੁਪਏ ਬਈ।
ਹਾਂਜੀ।
ਲਓ ਵੀ ਬਸ ਉਸ ਤੋਂ ਅਗਲਾ ਟਰੈਕਟਰ ਬਈ।
ਅਗਲਾ ਟਰੈਕਟਰ ਉਧਰ ਆ ਜਾਓ। ਅੱਗੇ ਆ ਗਿਆ 5410, 2010 ਮਾਡਲ ਜੀ।
ਠੀਕ ਹੈ, 5310।
ਖੁੱਸੇ ਇਹ ਖੁੱਲਦਾ ਹਿੱਸਾ ਮੰਗਦੇ ਲੋਕ।
ਠੀਕ ਆ ਬਾਈ, ਖੁੱਲਦੇ ਹਿੱਸੇ ਵਾਲਾ ਬਾਈ।
ਡਬਲ ਡਿਸਟ੍ਰੀਬਿਊਟਰ ਵਾਲਾ।
ਡਬਲ ਡਿਸਟ੍ਰੀਬਿਊਟਰ ਆ ਬਾਈ। ਤੇ ਇਹ ਟਰੈਕਟਰ ਬਈ ਸਾਫ਼ ਬਹੁਤ ਜ਼ਿਆਦਾ ਪਿਆ।
ਵਧੀਆ ਟਰੈਕਟਰ, ਇੱਕ ਨੰਬਰ। ਮੈਂ ਤੈਨੂੰ ਦੱਸਾਂ, ਸਾਫ਼ ਵਾਲਾ ਤਾਂ ਬਹੁਤ ਜਿਹਾ ਲੈਂਦੇ ਨਹੀਂ ਖੋਸੇ।
ਸਹੀ ਗੱਲ ਆ ਬਾਈ।
ਇੱਕ ਨੰਬਰ ਟਰੈਕਟਰ ਹੈ ਜੀ, 70 75 80 ਪੈਸੇ ਟਾਇਰ ਆ, 75 80 ਪੈਸੇ।
ਲੈ ਵੀ ਕਿਆ
ਪੂਰਾ ਪੰਜਾਬ ਨੰਬਰ ਹੈ ਜੀ ਇਹ ਮੋਗੇ ਦਾ, PB 29।
PB 29 Punjab number ਆ ਬਈ।
ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਜੀ, ਸਰਵਿਸ ਇਹਦੀ ਵੀ ਤਾਜ਼ੀ ਹੋਈ ਹੈ। ਐ ਨਹੀਂ ਜਾ ਕੇ ਟਰੈਕਟਰ ਤੇ ਸਰਵਿਸ ਵੀ ਕਰਾਉਣੀ ਕੋਈ, ਜਿੱਥੇ ਮਰਜ਼ੀ ਮਸ਼ੀਨ ਤੇ ਟੰਗ ਦੇ ਜਾ ਕੇ।
ਬਾਈ, ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦੀ 5.25 ਲੱਖ ਰੁਪਏ।
5.25। ਇਹ ਰੇਟ ਬਈ ਬਹੁਤ, ਜਿਹਦੇ ਕੋਲ ਹੈਗੇ ਬਹੁਤ ਘੱਟ ਵੇਚਦੇ ਜਾਂ ਹਨਾ।
ਟਰੈਕਟਰ ਮਿਲਦੇ ਘੱਟ ਆ, ਹੁਣ ਆਪਣੇ ਕੋਲ 11 ਮਾਡਲ ਸੀਗਾ ਪਿੱਛੇ ਹੀ, ਉਹ ਵੇਚਿਆ ਜੀ ਹੁਣੇ ਥੋੜੇ।
ਦੋ ਖੜੇ ਸੀ, ਮੈਂ ਦੋਨੇ ਹੀ ਵੇਚ ਗਏ ਸੀ ਹਨਾ।
ਇਹ ਆ ਗਿਆ ਜੀ 21 ਮਾਡਲ, ਕਾਪੀ 22 ਦੀ ਹੈ।
21 ਮਾਡਲ, ਕਾਪੀ 22 ਦੀ।
ਕਾਪੀ 22 ਦੀ, 2000 ਆਪਣਾ ਸਿਰਫ 700 ਘੰਟਾ ਚੱਲਿਆ।
700 ਘੰਟਾ ਚੱਲਿਆ ਵੀ ਜਮਾਂ।
ਗੇਅਰ ਪ੍ਰੋ ਆ ਜੀ ਇਹ, ਜਿਹੜਾ ਗੇਅਰ ਪ੍ਰੋ ਚ ਆਉਂਦਾ।
ਅੱਛਾ, ਗੇਅਰ ਪ੍ਰੋ ਮਾਡਲ ਆ ਇਹ।
ਗੇਅਰ ਪ੍ਰੋ ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ।
ਦੇਖੋ ਵੀ ਗੇਅਰ ਪ੍ਰੋ, ਟਾਇਰ ਵੀ ਜਮਾਂ ਨਵੇਂ ਪਏ ਆ ਤੇ
ਉਵੇਂ ਪਿਆ ਹਜੇ, ਪੋਲੋ ਵੀ ਟਾਇਰਾਂ ਦੇ ਉੱਤੇ ਨਾ ਘਸਿਆ ਨਹੀਂ। ਆ ਚੀਜ਼ ਨਾ ਟਾਇਰਾਂ ਦੇ ਉੱਤੇ ਉਵੇਂ ਪਈਆਂ।
ਹਾਂ, ਦੇਖੋ ਵੀ ਅਪੋਲੋ ਵੀ ਉਵੇਂ ਲਿਖਿਆ ਪਿਆ ਉੱਪਰ।
ਬਿਲਕੁਲ ਓਕੇ ਟਰੈਕਟਰ ਆ ਯਾਰ।
ਤੇ ਬਈ ਇਹਦੀ ਕੀ ਡਿਮਾਂਡ ਕਰਦੇ ਆ?
8.25 ਲੱਖ ਰੁਪਏ।
8.25 ਲੱਖ। ਇਹ ਮੰਨ ਕੇ ਚੱਲ ਮਿਲਦਾ ਵੀ ਨਹੀਂ, ਨਵਾਂ ਬੰਦ ਹੋ ਗਿਆ।
ਘੱਟ, ਨਵਾਂ ਮਿਲਦਾ ਨਹੀਂ, ਨਵਾਂ ਕੋਈ ਵੀ ਨਹੀਂ ਆਉਂਦਾ ਜੀ।
ਇਹ ਤਾਂ ਮਤਲਬ CRD ਆ ਗਿਆ ਹਨਾ?
CRD ਆ ਗਿਆ।
ਹਾਂ, CRD ਆ ਗਿਆ ਬਾਈ। ਤੇ ਇਹਦੇ ਵੀ ਲੋਨ ਮਤਲਬ ਫੁੱਲ ਹੀ ਹੋ ਜਾਊਗਾ। ਇਹ ਪੰਜਾਬ ਨੰਬਰ ਹੀ ਆ?
ਨਹੀਂ, ਨਹੀਂ, ਹਰਿਆਣਾ ਇਹ।
ਇਹ ਹਰਿਆਣਾ ਨੰਬਰ ਆ।
ਇਹ ਤੇ ਲੋਨ ਮੰਨ ਕੇ ਚੱਲੋ ਹੋ ਜਾਊਗਾ ਮੇਰੇ ਹਿਸਾਬ ਨਾਲ 7 ਲੱਖ ਦੇ ਨੇੜੇ, 6.5, 6.75 ਬਾਈ।
6.5 ਬਹੁਤ ਹੋ ਜਾਂਦਾ ਵੀ ਬਈ ਵੀ ਇੱਕ।